ਲਓ ਜੀ, ਸਫਾਈ ਕਰੀਏ ਆਪਾਂ।
ਹਾਂਜੀ ਰਾਜਕੁਮਾਰ ਜੀ, ਇਹ ਤੁਸੀਂ ਕੀ ਕਰ ਰਹੇ ਹੋ ਜੀ? ਦੱਸੋਗੇ ਦਰਸ਼ਕਾਂ ਨੂੰ?
ਬਿਲਕੁਲ ਬਿਲਕੁਲ, ਦਰਸ਼ਕਾਂ ਨੂੰ, ਸਾਡੇ ਪਿਆਰੇ ਸਰੋਤਿਆਂ ਨੂੰ ਦੱਸਣ ਵਾਸਤੇ ਹੀ ਇਹ ਅਸੀਂ ਵੀਡੀਓ ਜਾਣਕਾਰੀ ਦਿੰਦੇ ਹੁੰਦੇ ਹਾਂ। ਕੋਈ ਵੀ ਸਾਡੇ ਕੋਲ ਜਾਣਕਾਰੀ ਆਉਂਦੀ ਹੈ ਤਾਂ ਅਸੀਂ ਸਾਡੇ ਦਰਸ਼ਕਾਂ ਨਾਲ, ਸਾਡੇ ਸਰੋਤੇ ਨਾਲ ਅਸੀਂ ਸਾਂਝੀ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਇਹ ਜਾਣਕਾਰੀ ਦਿੰਦੇ ਹਾਂ ਕਿ ਸ਼ੂਗਰ ਬਾਰੇ ਅਸੀਂ ਤੁਹਾਨੂੰ ਅੱਜ ਦੱਸਦੇ ਹਾਂ। ਸਭ ਤੋਂ ਪਹਿਲਾਂ ਸ਼ੁਕਰਾਨਾ, ਪਰਮਾਤਮਾ ਦਾ ਸ਼ੁਕਰ ਕਰਨਾ ਹਰ ਆਦਮੀ ਨੂੰ। ਉਸ ਤੋਂ ਬਾਅਦ ਮੁਸਕਰਾਨਾ, ਤੁਸੀਂ ਹੱਸਦੇ ਰਹੋ ਅਤੇ ਕਿਸੇ ਦਾ ਦਿਲ ਨਾ ਦੁਖਾਉਣਾ। ਇਸ ਤਿੰਨਾਂ ਟੋਪਿਕਾਂ 'ਤੇ ਜੇ ਇਨਸਾਨ ਚੱਲੇ ਤਾਂ ਉਹ ਮਾਨਸਿਕ, ਸਰੀਰਕ ਬਿਮਾਰੀਆਂ ਤੋਂ ਵੈਸੇ ਹੀ ਬਚਿਆ ਰਹਿੰਦਾ ਹੈ। ਪਰ ਅੱਜ ਕੱਲ੍ਹ ਦਾ ਖਾਣ ਪੀਣ ਹਾਲਾਤ ਇਸ ਤਰ੍ਹਾਂ ਦੇ ਹੈ ਕਿ ਆਦਮੀ ਫਾਸਟ ਫੂਡ ਖਾ ਲਓ, ਖਾਣ ਕਰਕੇ ਬਿਮਾਰੀਆਂ ਨਾਲ ਘਿਰਿਆ ਰਹਿੰਦਾ ਹੈ ਅਤੇ ਅੱਜ ਕੱਲ੍ਹ ਸਭ ਤੋਂ ਵੱਡੀ ਜਿਹੜੀ ਬਿਮਾਰੀ ਚੱਲ ਰਹੀ ਹੈ, ਉਹ ਸ਼ੂਗਰ ਦੀ ਹੈ।
ਹਾਂਜੀ ਰਾਜਕੁਮਾਰ ਜੀ, ਦੱਸੋਗੇ ਵੀ ਆਹ ਕੀ ਚੀਜ਼ ਹੈ ਜੀ?
ਬਿਲਕੁਲ ਜੀ, ਮੈਂ ਦੱਸਣਾ ਚਾਹੁੰਦਾ ਕਿ ਇਹ ਦੇਖੋ ਮੇਥੀ ਦਾਣੇ ਹੈ, ਮੇਥੀ ਦਾਣੇ ਕਹਿੰਦੇ ਆ। ਵੱਡੀ ਗੱਲ ਹੈ, ਸਭ ਤੋਂ ਆਸਾਨ ਤਰੀਕੇ ਨਾਲ ਮਿਲ ਜਾਂਦੇ ਆ, ਕਿਸੇ ਵੀ ਕਰਿਆਨੇ ਦੁਕਾਨ ਤੋਂ ਮਿਲ ਜਾਂਦੇ ਨੇ। ਇਹ ਮੇਥੀ ਦਾਣੇ ਇਸ ਤਰ੍ਹਾਂ ਦੇ ਹੁੰਦੇ ਛੋਟੇ ਛੋਟੇ, ਇਹ ਛੋਟੇ ਛੋਟੇ ਹੁੰਦੇ ਆ। ਤਾਂ ਇਹਨਾਂ ਦਾ ਇਸਤੇਮਾਲ ਕਿਵੇਂ ਕੀਤਾ ਜਾਂਦਾ ਉਹ ਵੀ ਤੁਹਾਨੂੰ ਦੱਸਦੇ ਹਾਂ। ਇਹ ਰਾਤ ਨੂੰ ਇੱਕ ਚਮਚ ਤੁਸੀਂ ਭਰ ਕੇ ਮੇਥੀ ਦਾਣੇ ਦਾ ਇੱਕ ਗਲਾਸ ਪਾਣੀ ਵਿੱਚ ਪਾ ਕੇ ਰੱਖ ਦਿਓ। ਸਵੇਰ ਨੂੰ ਪਾਣੀ ਪੀਣਾ ਵੀ ਹੈ ਅਤੇ ਜਿਹੜੇ ਇਹ ਮੇਥੀ ਦਾਣੇ ਹੈ ਤੁਸੀਂ ਖਾ ਸਕਦੇ ਹੋ, ਖਾਣ 'ਚ ਵੀ ਟੇਸਟੀ ਹੈ। ਤਾਂ ਇਹ ਫੁੱਲ ਜਾਂਦੇ ਆ ਸਵੇਰੇ। ਆਹ ਜਿਹੜੇ ਹੁਣ ਮਾੜੇ ਮਾੜੇ ਮੇਥੀ ਦਾਣੇ ਲੱਗਦੇ ਨਾ ਤੁਹਾਨੂੰ, ਤਾਂ ਸਵੇਰ ਨੂੰ ਇਹ ਫੁੱਲ ਜਾਂਦੇ ਨੇ ਅਤੇ ਖਾਣ 'ਚ ਸਵਾਦ ਹੈ। ਇਸ ਨਾਲ ਤੁਸੀਂ 5 ਰੁਪਏ ਦੇ ਵੀ ਲੈ ਸਕਦੇ ਹੋ, 10 ਰੁਪਏ ਵੀ ਲੈ ਸਕਦੇ ਹੋ ਮੇਥੀ ਦਾਣੇ। ਆਹ 20 ਕੁ ਰੁਪਏ ਦੇ ਇੰਨੇ ਆ ਜਾਂਦੇ ਨੇ। ਤਾਂ ਇਹ ਦਾਣੇ ਲੈ ਕੇ ਤੁਸੀਂ ਇੱਕ ਚਮਚ ਰੋਜ਼ ਦਾ ਭਿਉਂ ਕੇ ਸਵੇਰੇ ਖਾਣੇ ਆ, ਜਿਸ ਨਾਲ ਤੁਹਾਡੀ ਸ਼ੂਗਰ ਕੰਟਰੋਲ ਹੋਊਗੀ। ਨੰਬਰ 2, ਇਸ ਨਾਲ ਜੇ ਸਾਡੇ ਕਿਤੇ ਬਲੋਕੇਜ ਹੈ, ਬਲੋਕੇਜ ਖੁੱਲ੍ਹੂਗੀ। ਸਾਡੇ ਕਿਤੇ ਜੋੜਾਂ ਦਾ ਦਰਦ ਰਹਿੰਦਾ, ਕੋਈ ਹੱਡ ਪੈਰ, ਗਿੱਟੇ, ਗੋਡੇ, ਗਰਦਨ ਦਰਦ, ਕੋਈ ਹੋਰ ਦਰਦ ਹੁੰਦਾ ਤਾਂ ਉਹ ਵੀ ਠੀਕ ਹੁੰਦਾ ਹੈ। ਇੰਨਾ ਫਾਇਦਾ ਹੈ ਮੇਥੀ ਦਾਣੇ ਦਾ। ਤਾਂ ਜਿਨ੍ਹਾਂ ਨੂੰ ਕੋਈ ਸ਼ੂਗਰ ਦੀ ਪ੍ਰੋਬਲਮ ਹੈ ਤਾਂ ਉਹਨਾਂ ਵੀਰਾਂ ਨੂੰ, ਭੈਣਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਕਹਾਂਗੇ ਕਿ ਤੁਸੀਂ ਅੱਜ ਤੋਂ ਹੀ ਇਹ ਮੇਥੀ ਦਾਣੇ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿਓ, ਕਿਉਂਕਿ ਮੈਂ ਖੁਦ ਇਹ ਪਿਛਲੇ ਕਾਫੀ ਸਮੇਂ ਤੋਂ ਇਹ ਮੇਥੀ ਦਾਣਾ ਦਾ ਪਾਣੀ ਵੀ ਪੀਂਦਾ ਸਵੇਰੇ ਉੱਠ ਕੇ ਖਾਲੀ ਪੇਟ ਅਤੇ ਇਹ ਖਾਂਦਾ ਵੀ ਹਾਂ। ਇਹਦੇ ਬਹੁਤ ਫਾਇਦੇ ਹੈ। ਜਿਸ ਤਰ੍ਹਾਂ ਮੈਂ ਪਹਿਲਾਂ ਤੁਹਾਨੂੰ ਬੇਨਤੀ ਕੀਤੀ ਹੈ ਕਿ ਸਭ ਤੋਂ ਪਹਿਲਾਂ ਰੱਬ ਦਾ ਸ਼ੁਕਰਾਨਾ, ਫਿਰ ਮੁਸਕਰਾਨਾ, ਫਿਰ ਕਿਸੀ ਕਾ ਦਿਖਾਨਾ। ਜੇਕਰ ਇਨਸਾਨ ਇਹ ਤਿੰਨ ਟੋਪਿਕਾਂ 'ਤੇ ਅਮਲ ਕਰੇਗਾ, ਕਿਉਂਕਿ ਅੱਜ ਕੱਲ੍ਹ ਦੀ ਭੱਜ ਨੱਠ ਦੀ ਜ਼ਿੰਦਗੀ ਵਿੱਚ ਇਨਸਾਨ ਰੱਬ ਨੂੰ ਭੁੱਲ ਚੁੱਕਿਆ, ਹੱਸਣਾ ਭੁੱਲ ਚੁੱਕਿਆ ਅਤੇ ਕਿਸੇ ਦਾ ਦਿਲ ਦੁਖਾਉਣਾ ਤਾਂ ਆਮ ਆਦਮੀ ਦੀ ਇੱਕ ਮਜ਼ਾਕ ਜਿਹਾ ਹੀ ਸਮਝ ਲਓ ਹੋ ਗਿਆ। ਪਰ ਜੇ ਆਦਮੀ ਇਹਨਾਂ ਤਿੰਨਾਂ 'ਤੇ ਅਮਲ ਕਰੇਗਾ ਤਾਂ ਜ਼ਰੂਰ ਉਹ ਸਰੀਰਕ, ਮਾਨਸਿਕ ਦੋ ਬਿਮਾਰੀਆਂ ਤੋਂ ਵੀ ਬਚੇਗਾ, ਖੁਦ ਵੀ ਖੁਸ਼ ਰਹੇਗਾ, ਲੋਕਾਂ ਨੂੰ ਵੀ ਖੁਸ਼ ਰੱਖਣ ਦੀ ਉਹਦੇ ਕੋਲ ਪਾਵਰ ਆਵੇਗੀ ਅਤੇ ਬਿਮਾਰੀਆਂ ਤੋਂ ਬਚਾਅ ਹੋਵੇਗਾ।